ਹੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋ ਹੁ ਕੁਰਸੋ ਝੱਟੀ ਆ ਤੁਧ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀ ਆ ਸਜਣ ਸੱਚਾ ਬਾਤਿ ਸ਼ਾ ਸਿਰ ਸ਼ਾ ਹੰਦ ਸ਼ਾ जिस पास बहठिया सोही सबना दि सज्जन सच्चा पातशाह शीरषा दो जिस पास ਬਨਦਾ ਵੀ ਸਾਹੋ ਸਤਨਾ ਸੋ ਲੋਕ ਮਹਲਾ ਤੀਜ ਪਰਥਾਈ ਸਾਖੀ ਮਹਾਂਪੁਰਖ ਬੋਲ ਦੇ ਸਾਂਜੀ ਸਗਲ ਜਹਾਨੈ ਪਰਥਾਈ ਸਾਖੀ ਮਹਾਂਪੁਰਖ ਬੋਲ ਦੇ ਸੰਜੀ ਸਗਲ ਜਹਾਨ ਗੁਰਮੁਖ ਹੋਏ ਸੋ ਭਉ ਕਰੇ ਪੁਰਨਾਪ ਪਛਾਨ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀਤੇ ਮਨ ਮਾਨੈ ਜਿਨ ਕੋ ਮਨ ਕੀ ਪਰਤੀਤ ਨਾਹੀ ਨਾਨਕ ਸਿਖਿਆ ਕਥ ਹੈ ਗਿਆਨ ਮਹਲਾ 3 ਜੀ ਗੁਰਮੁਖ ਚਿਤ ਨ ਲਾਇਓ ਅੰਤ ਦੁਖ ਪਹਤਾ ਆਏ ਅੰਦਰ ਰਹੋ ਬਾਹਰ ਰਹੋ ਅੰਦੇਯਾ ਸੁਦਨਾ ਕਾਈ ਪਾਏ ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ ਜੋ ਰੱਤੇ ਹਰ ਨਾਏ ਜਿਨ ਗੁਰ ਕੈ ਸ਼ਬਦ ਸਲਾਹਿਆ ਹਰਿ ਸਿਉ ਰਹੇ ਸਮਾਇ ਪੰਡਿਤ ਦੂਜੈ ਭਾਇ ਬਰਕਤ ਨਾ ਹੋਵਾਈ ਧਨ ਪੱਲੇ ਪਾਈ ਅਰਥਕੀ ਸੰਤੋਖ ਨਾਇਉ ਅਨੰਦਿਨ ਜਲਤ ਵਿਹਾ ਕਾਰਨ ਚੁੱਕਾਈ ਨਾ ਸੰਸਾਰ ਵਿੱਚ ਹੋ ਜਾਏ ਨਾਨਕ ਨਾਮ ਵਿਹੁ ਸੱਜਣ ਮੇਲ ਪਿਆਰੇ ਮਿਲਪੰਥ ਦਸਾਈ ਜੋ ਹਰ ਦੱਸੇ ਮਿੱਤ ਤਿਸਹ ਜੀ ਤਿੰਨ ਸੋ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇ ਸਤ ਗੁਰ ਤਿਸ ਜਿਨ ਸੋਜੀ ਪਾਈ ਹਰਿ ਸੇਵੀ ਪਿਆਰਾ ਨਿਤ ਸੇ ਰੀ ਸਤਗੁਰ ਤਿਸ ਜਿਨ ਸੋਜੀ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾ ਤਹੇ ਸ਼ਲੋਕ ਮਹਲਾ 3ਾ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣ ਰਾਗ ਸੋਰਠਿ ਦੀਵਾਰ ਦੀ 12ਵੀਂ ਪੌੜੀ ਸ਼ਲੋਕਾ